ਕੀ ਨਾਂ?
ਪ੍ਰਵੀਨ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਢਿੱਲੋਂ।
ਕੀ ਗਵਾਹੀ ਹੈ?
ਮੇਰੀ ਇਹ ਟੈਸਟਮਨੀ ਆ ਸਿਰ ਦੀ, ਮੇਰਾ ਸਿਰ ਘੁੰਮਦਾ ਸੀ।
ਕਿਉਂ ਘੁੰਮਦਾ ਸੀ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਬਾਬਾ ਜੀ।
ਅੱਛਾ, ਕਿੱਥੇ ਘੁੰਮਦਾ ਸੀ?
ਕਿਤੇ ਵੀ ਜਾ ਵੜਦੀ ਸੀ, ਜੇ ਸਾਊਂਡ ਚੱਲਦਾ ਸੀ ਕਿੱਥੇ।
ਕਿੱਥੇ? ਅੱਛਾ, ਕਿਸੇ ਵੀ ਮੰਨ ਲਓ ਜੇ ਕਿਸੇ ਮੰਨ ਲਓ ਕਿਸੇ ਸੰਗਤ ਤੇ ਜਾਂਦੇ ਸੀ ਉਦੋਂ?
ਉੱਥੇ। ਹਾਂਜੀ।
ਕਿ ਜਿੱਥੇ ਮੰਨ ਲਓ ਜੇ ਨੱਚਦੇ ਟੱਪਦੇ ਸੀ ਉੱਥੇ ਵੀ?
ਉੱਥੇ ਵੀ, ਜਿੱਥੇ ਘਰੇ ਵੀ ਜੇ ਮੈਂ ਮੰਜੇ ਤੇ ਬਹਿ ਜਾਂਦੀ ਸੀ ਤਾਂ ਵੀ।
ਅੱਛਾ, ਵਿਆਹ ਸ਼ਾਦੀਆਂ ਤੇ ਜਦੋਂ ਜਾਂਦੇ ਉੱਥੇ ਵੀ ਤੁਹਾਡਾ ਖੇਲਣ ਨੂੰ ਦਿਲ ਕਰਦਾ ਸੀ?
ਹਾਂਜੀ। ਹਾਂਜੀ।
ਵੀ ਮੈਂ ਖੇਡਾਂ?
ਹਾਂਜੀ।
ਕਿੰਨੇ ਚਿਰ ਤੋਂ ਸੀ?
ਇਹ ਮੇਰੀ ਮੈਰਿਜ ਨੂੰ 16 ਸਾਲ ਹੋ ਗਏ, 16 ਸਾਲ ਤੋਂ ਹੀ ਸੀ।
ਅੱਛਾ, ਜਦੋਂ ਵਿਆਹ ਤੋਂ ਪਹਿਲਾਂ ਸੀ ਕਿ ਵਿਆਹ ਤੋਂ ਅੱਛਾ, ਬਾਅਦ ਚ ਇਹ ਚੀਜ਼ ਹੋਣ ਲੱਗੀ ਤੁਹਾਨੂੰ?
ਬਾਅਦ ਚ। ਹਾਂਜੀ।
ਵੀ ਜਦੋਂ ਵੀ ਤੁਸੀਂ ਕਿਸੇ ਵਿਆਹ ਤੇ ਜਾਂਦੇ ਸੀ, ਕਿਸੇ ਦੇ ਸੰਗਤ ਤੇ ਜਾਂਦੇ ਸੀ, ਢੋਲਕੀ ਵੱਜਦੀ ਸੀ, ਕੋਈ ਸਾਜ਼ ਵੱਜਦਾ ਸੀ?
ਕਿਤੇ ਵੀ। ਘਰੇ ਆਮ ਵੀ ਮੰਜੇ ਤੇ ਬਹਿ ਜਾਂਦੇ ਸੀਗੇ ਤੇ ਚਲੋ ਕੁਛ ਬੋਲਣ ਲੱਗ ਜਾਣਾ ਤੇ ਤਾਂ ਵੀ ਹੋ ਜਾਂਦਾ ਸੀਗਾ।
ਕਿਵੇਂ ਕੁਛ ਬੋਲਣ ਲੱਗ?
ਵੀ ਜਿਵੇਂ ਕੋਈ ਉਦੋਂ।
ਉੱਥੇ ਉਦੋਂ ਜਦੋਂ ਕੋਈ ਗੱਲਾਂ ਕਰਦਾ ਸੀ ਉਸ ਚੀਜ਼ ਦੀਆਂ, ਤਾਂ ਤੁਹਾਡਾ ਦਿਲ ਕਰਦਾ ਸੀ ਮੈਂ ਖੇਲਾਂ?
ਹਾਂਜੀ। ਹਾਂਜੀ।
ਖੇਲ ਆਉਂਦੀ ਸੀ?
ਹਾਂਜੀ।
ਅੱਛਾ, ਖੇਲਣ ਵੀ ਲੱਗ ਪੈਂਦੇ ਸੀ।
ਹਾਂਜੀ।
16 ਸਾਲ ਤੋਂ ਸੀ ਇਹ ਦਿੱਕਤ?
ਹਾਂਜੀ।
ਫਿਰ ਹੋਰ ਕੀ ਕੀ ਤੁਹਾਡੇ ਨਾਲ ਹੁੰਦਾ ਰਿਹਾ, ਦੱਸੋ।
ਤੇ ਹੋਰ ਬਸ ਆਹੀ ਸੀ ਵੀ ਸਿਰ ਘੁੰਮਦਾ ਸੀ। ਜੇ ਘਰੇ ਆਮ ਵੀ ਮੰਜੇ ਤੇ ਬਹਿ ਜਾਂਦੇ ਸੀ ਤਾਂ ਵੀ ਐਂ ਹੁੰਦਾ ਸੀ ਜਿਵੇਂ ਮੇਰਾ ਸਿਰ ਘੁੱਕਣ ਲੱਗ ਗਿਆ ਹੁਣ ਵੀ। ਜੇ ਕੋਈ ਮਾੜਾ ਮੋਟਾ ਐਂ ਕਰਕੇ ਅੱਖਾਂ ਮੀਚ ਲੈਂਦੀ ਸੀ ਤਾਂ ਵੀ ਹੋ ਜਾਂਦਾ ਸੀਗਾ।
ਅੱਛਾ, ਖੇਲਦੇ ਸੀ?
ਹਾਂਜੀ।
ਕਿੰਨਾ ਕਿੰਨਾ ਚਿਰ?
ਮੈਂ ਘੰਟਾ ਘੰਟਾ, ਦੋ ਦੋ ਘੰਟੇ ਖੇਲਦੀ ਸੀ ਜੀ।
ਅੱਛਾ, ਤਾਂ ਤੁਹਾਡੀ ਫੈਮਿਲੀ ਤੁਹਾਨੂੰ ਕੀ ਕਹਿੰਦੀ ਸੀ?
ਹਾਂਜੀ, ਉਹ ਤਾਂ ਬਸ ਆਹੀ ਆਂਦੇ ਸੀ, ਕੋਈ ਨਹੀਂ ਆਪਾਂ ਚੱਲਾਂਗੇ। ਜਦੋਂ ਕੋਈ ਕਿਤੇ ਦੱਸ ਪਾ ਦਿੰਦਾ ਸੀ, ਉੱਥੇ ਲੈ ਜਾਂਦੇ ਸੀਗੇ।
ਅੱਛਾ, ਕਿਸੇ ਬਾਬਿਆਂ ਕੋਲੇ?
ਹਾਂਜੀ।
ਉੱਥੇ ਵੀ ਖੇਲਦੇ ਸੀ?
ਹਾਂਜੀ।
ਅੱਛਾ, ਉਹ ਕੀ ਕਹਿੰਦੇ ਸੀ?
ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਹੋ ਜਾਊਗਾ ਠੀਕ, ਬਸ ਹੋ ਜਾਊਗਾ ਠੀਕ।
ਹੋ ਗਿਆ ਠੀਕ?
ਨਹੀਂ ਜੀ।
ਅੱਛਾ, ਕਿਸੇ ਡਾਕਟਰੀ ਇਲਾਜ ਕਰਾਇਆ?
ਹਾਂਜੀ, ਡਾਕਟਰੀ ਇਲਾਜ ਵੀ ਕਰਾਇਆ, ਬਹੁਤ ਨਹੀਂ ਫਰਕ ਪਿਆ।
ਡਾਕਟਰ ਕੀ ਕਹਿੰਦੇ ਸੀ?
ਡਾਕਟਰ ਤਾਂ ਆਖ ਦਿੰਦੇ ਸੀ ਕਮਜ਼ੋਰੀ ਕਰਕੇ ਆ, ਤੁਹਾਡੇ ਸਿਰ ਦੀਆਂ ਨਾੜਾਂ ਕਮਜ਼ੋਰ ਆ।
ਅੱਛਾ।
ਇਸ ਕਰਕੇ।
ਡਾਕਟਰ ਇਹ ਕਹਿੰਦੇ ਸੀ, ਬਾਬੇ ਕਹਿੰਦੇ ਸੀ ਵੀ ਤੇਰੇ ਚ ਭੂਤ ਆ?
ਹਾਂਜੀ।
ਅੱਛਾ, ਨਿਕਲ ਗਿਆ ਭੂਤ ਫਿਰ?
ਨਹੀਂ ਜੀ।
ਅੱਛਾ, ਹੋਰ ਕੀ ਕੀ ਦਿੱਕਤ ਹੋਈ ਪੁੱਤ ਤੁਹਾਡੇ ਨਾਲ, ਉਹ ਸਾਰੀ ਦੱਸਣੀ ਹੈ।
ਹੋਰ ਬਸ ਆਹੀ ਵੀ ਘਰਦੇ ਨੂੰ ਵੀ ਪਰੇਸ਼ਾਨੀ ਆਉਂਦੀ ਸੀ, ਆਪ ਨੂੰ ਵੀ, ਬੱਚਿਆਂ ਨੂੰ ਵੀ।
ਇੱਕ ਇੱਕ ਘੰਟਾ ਖੇਲਦੇ ਰਹਿੰਦੇ ਸੀ?
ਹਾਂਜੀ।
ਅੱਛਾ।
ਗੁੰਮ ਹੋ ਜਾਂਦੀ ਸੀ, ਕੋਈ ਪਤਾ ਨਹੀਂ ਲੱਗਦਾ ਸੀਗਾ, ਹੱਥ ਹੁੱਥ ਮੁੜ ਜਾਂਦੇ ਸੀਗੇ।
ਅੱਛਾ।
ਤੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਸੀ। ਹੁਣ ਤਾਂ ਸੂਹ ਵਾਲੇ ਹੋ ਗਏ ਸੀ, ਪਹਿਲਾਂ ਨਿੱਕੇ ਹੁੰਦਿਆਂ ਨੂੰ ਵੀ ਆਉਂਦੀ ਸੀ, ਹੁਣ ਵੀ।
ਅੱਛਾ ਅੱਛਾ ਅੱਛਾ।
ਵੀ ਹੋ ਜਾਂਦਾ ਸੀ ਵੀ ਮੰਮੀ ਪਤਾ ਨਹੀਂ ਕੀ ਹੋ ਜਾਊਗਾ, ਮੰਮੀ ਨੂੰ ਰੋਣ ਲੱਗ ਪੈਂਦੇ ਸੀਗੇ।
ਅੱਛਾ ਅੱਛਾ ਅੱਛਾ।
ਹਾਂਜੀ।
ਖੇਲ ਆਉਣ ਲੱਗ ਪੈਂਦੀ ਸੀ ਤੁਹਾਨੂੰ?
ਹਾਂਜੀ।
ਸਿਰ ਕਕਾਈ ਜਾਂਦੇ ਸੀ ਇੱਕ ਇੱਕ ਘੰਟਾ?
ਹਾਂਜੀ।
ਵਾਲ ਖਿਲਾਰ ਲੈਂਦੇ ਸੀ?
ਹਾਂਜੀ।
ਫਿਰ ਤੁਹਾਨੂੰ ਚਰਚ ਬਾਰੇ ਕਿਵੇਂ ਪਤਾ ਲੱਗਿਆ?
ਆਪਦੇ ਕੱਪੜੇ ਖੁਦ ਪਾੜ ਲੈਂਦੇ ਸੀਗੇ।
ਅੱਛਾ।
ਸਾਨੂੰ ਕਿਸੇ ਨੇ ਦੱਸਿਆ ਸੀਗਾ, ਹਾਂਜੀ।
ਅੱਛਾ, ਕੱਪੜੇ ਪਾੜ ਲੈਂਦੇ ਸੀ, ਨੰਗੇ ਨੰਗੇ ਹੋ ਜਾਂਦੇ ਸੀ?
ਹਾਂਜੀ। ਹਾਂਜੀ।
ਕੋਈ ਹੋਸ਼ ਨਹੀਂ ਰਹਿੰਦਾ ਸੀ?
ਕੋਈ ਹੋਸ਼ ਨਹੀਂ ਰਹਿੰਦਾ।
ਫਿਰ ਤੁਹਾਡੀ ਫੈਮਿਲੀ ਤੁਹਾਨੂੰ ਢੱਕਦੀ ਸੀ?
ਹਾਂਜੀ।
ਅੱਛਾ ਅੱਛਾ, ਜਾਣੀ ਕਿ ਬਹੁਤ ਪਰੇਸ਼ਾਨ ਸੀ?
ਬਹੁਤ ਪਰੇਸ਼ਾਨ ਸੀ।
ਅੱਛਾ, ਫਿਰ ਤੁਹਾਨੂੰ ਚਰਚ ਬਾਰੇ ਕਿਵੇਂ ਪਤਾ?
ਫਿਰ ਸਾਨੂੰ ਚਰਚ ਬਾਰੇ ਕਿਸੇ ਨੇ ਦੱਸਿਆ ਤੇ ਅਸੀਂ ਜਦੋਂ ਆਏ ਤੇ ਵਧੀਆ ਪਾਪਾ ਨੇ ਪ੍ਰੇਅਰ ਕੀਤੀ ਜਦੋਂ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਹੀ ਆਏ ਉਸ ਦਿਨ ਤੋਂ ਹੀ ਬਲੈਸ ਹੋ ਗਏ ਅਸੀਂ, ਠੀਕ ਆ ਵਧੀਆ।
ਅੱਛਾ, ਜਦੋਂ ਪਹਿਲੇ ਦਿਨ ਮਾਸ ਪ੍ਰੇਅਰ ਚ ਬੋਲਿਆ ਸੀ ਕਿ ਲੇ ਹੈਂਡ ਹੋਇਆ ਸੀ?
ਨਹੀਂ, ਮੇਰੇ ਤੇ ਇਹ ਹੈ
ਸਿਰ ਤੇ ਹੱਥ ਰੱਖ ਕੇ ਪ੍ਰਾਰਥਨਾ ਹੋਈ ਸੀ।
ਹਾਂਜੀ।
ਜਦੋਂ ਪ੍ਰਾਰਥਨਾ ਹੋਈ ਤਾਂ ਤੁਹਾਨੂੰ ਕੀ ਫੀਲ ਹੋਇਆ?
ਸਾਨੂੰ ਐ ਲੱਗਾ ਮੈਂ ਡਿੱਗ ਗਈ ਤੇ ਜਿਵੇਂ ਜਣੀ ਦਾ ਮੇਰੇ ਚੋਂ ਕੁਝ ਨਿਕਲ ਕੇ ਗਿਆ ਤੇ ਸਰੀਰ ਹੌਲਾ ਹੌਲਾ ਹੋ ਗਿਆ। ਘਰੇ ਜਾ ਕੇ ਐ ਜਮਾ ਨਹੀਂ ਲੱਗਾ। ਜਿਸ ਦਿਨ ਤੋਂ ਅਸੀਂ ਆਉਣ ਲੱਗੇ ਉਸ ਦਿਨ ਤੋਂ ਹੀ ਵਧੀਆ ਠੀਕ ਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਠੀਕ?
ਸਾਨੂੰ 2 ਸਾਲ ਹੋ ਗਏ ਹੁੰਦੇ।
2 ਸਾਲ ਹੋ ਗਏ। ਹੁਣ ਕਦੇ ਖੇਲ ਖੇਲ ਆਈ?
ਨਹੀਂ ਜੀ।
ਕਦੇ ਮਨ ਕੀਤਾ?
ਨਾ।
ਅੱਛਾ, ਬਿਲਕੁਲ ਠੀਕ ਹੈ।
ਹਾਂਜੀ, ਬਿਲਕੁਲ ਠੀਕ।
ਹੁਣ ਸਿਰ ਵੀ ਸੈੱਟ ਹੈ?
ਨਾ, ਸਿਰ ਵੀ ਨਹੀਂ ਦੁਖਦਾ, ਕੁਛ ਨਹੀਂ ਦੁਖਦਾ, ਵਧੀਆ।
ਪ੍ਰਭੂ ਲਈ ਪ੍ਰਭੂ ਲਈ ਵੱਡੀ ਸਾਰੀ ਤਾਰੀਫ ਕਰੋ।
ਕੋਈ ਬਿਮਾਰੀ ਨਹੀਂ, ਕੁਛ ਨਹੀਂ। ਧੰਨਵਾਦ ਪਰਮੇਸ਼ਵਰ ਦਾ।